ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਪੱਤਾ ਲਵੇੜ ਸੁੰਡੀ ਬਾਰੇ, ਕਿਉਂਕਿ ਹੁਣ ਪੱਤਾ ਲਵੇੜ ਸੁੰਡੀ ਦਾ ਜ਼ੋਰ ਚੱਲ ਰਿਹਾ ਇਸ ਟਾਈਮ। ਚਲੋ, ਜਿਹੜਾ ਤਾਂ ਛੋਟੇ ਬੁੱਝੇ ਵਾਲੀ ਬਿਮਾਰੀ ਸੀ, ਉਹ ਤਾਂ ਆਪਣੀ ਜਗ੍ਹਾ ਮਸਲਾ ਚੱਲ ਰਿਹਾ ਹੀ ਆ। ਜਿਹੜੀ ਉਹ ਤੋਂ ਫਸਲ ਬਚੀ ਹੋਈ ਆ, ਉਹਦੇ ਵਾਸਤੇ ਆਪਾਂ ਗੱਲ ਕਰਦੇ ਹਾਂ। ਜਿੱਕਣਾ ਕੋਈ ਉਹਦੇ ਪ੍ਰਭਾਵ ਥੱਲੇ ਨਹੀਂ ਆਈ ਤਾਂ ਚੰਗੀ ਗੱਲ ਹੈ। ਉਹਦੇ ਉੱਪਰ ਹੁਣ ਕਈ ਫਸਲਾਂ ਆਪਾਂ ਦੇਖਿਆ ਵੀ ਪੱਤਾ ਲਵੇੜ ਸੁੰਡੀ ਦਾ ਜੀਰੀ ਪਰ ਆਪਣੀ ਪਰ ਅਟੈਕ ਹੋਇਆ ਵਾ। ਜੇ ਤਾਂ ਥੋੜ੍ਹਾ ਬਹੁਤਾ ਹੈ ਵੀ ਪੰਜ ਚਾਰ ਪਰਸੈਂਟ ਆ, ਇੰਨੇ ਕੁ ਦਾ ਤਾਂ ਕੋਈ ਗੱਲ ਨਹੀਂ, ਇੰਨਾ ਕੁ ਤਾਂ ਆਪਣਾ ਬਾਰਿਸ਼ ਗੈਲ, ਮੀਂਹ ਗੈਲ ਆਪਣਾ ਇਹ ਹੱਲ ਹੋ ਜਾਂਦਾ। ਜੇ ਤੁਹਾਨੂੰ ਜ਼ਿਆਦਾ ਲੱਗਦੀ ਆ ਵੀ ਪੰਦਰਾਂ ਵੀਹ ਪਰਸੈਂਟ ਵੀ ਪੱਤਾ ਲਵੇੜ ਸੁੰਡੀ ਦਿਖਦੀ ਆ ਖੇਤ ਵਿੱਚ, ਫਿਰ ਉਹਦਾ ਆਪਾਂ ਨੂੰ ਮਸਲੇ ਦਾ ਹੱਲ ਕਰਨ ਦੀ ਜ਼ਰੂਰਤ ਆ। ਫਿਰ ਆਪਾਂ ਉਹਦੇ ਵਾਸਤੇ ਸਪਰੇਅ ਕਰਨੀ ਹੈ, ਜਿਹਦੇ ਬਾਰੇ ਮੈਂ ਤੁਹਾਡੇ ਨਾਲ ਅੱਜ ਗੱਲਬਾਤ ਕਰਾਂਗਾ ਵੀ ਆਪਾਂ ਆਹ ਆਹ ਸਪਰੇਅ ਕਰਨੀ ਆ। ਉਹਦੇ ਬਾਰੇ ਮੈਂ ਤੁਹਾਨੂੰ ਤਿੰਨ ਚਾਰ ਸਪਰੇਆਂ ਦੱਸਦਾ ਵਧੀਆ ਵਧੀਆ। ਇੱਕ ਤਾਂ ਆਪਣੀ ਮੋਰਟਾਰ ਆਉਂਦੀ ਆ, ਜਿਹਦੇ ਵਿੱਚ ਕੀ ਆਪਣਾ ਪਦਾਨ ਵਾਲਾ ਸਾਲਟ ਪਾਇਆ ਜਾਂਦਾ, ਕਾਰਟਾਪ ਹਾਈਡਰੋਕਲੋਰਾਈਡ ਪਝੱਤਰ ਪਰਸੈਂਟ। ਇੱਕ ਦਵਾਈ ਤਾਂ ਇਹ ਹੋ ਗਈ। ਦੂਜੀ ਹੋ ਗਈ ਫੇਮ, ਜਿਹੜੀ ਨੂੰ ਆਪਾਂ ਜਾਣਦੇ ਹੀ ਐਨ ਪੂਰੀ ਮਸ਼ਹੂਰ ਬਾਇਰ ਦੀ ਫੇਮ। ਤੀਜੀ ਦਵਾਈ ਹੈਗੀ ਆਪਣੀ ਕੋਰਾਜਨ, ਠੀਕ ਆ। ਚੌਥੀ ਆ ਗਈ ਆਪਣੀ ਐਪਲੀਕੋ ਸਿੰਜੈਂਟਾ ਦੀ। ਇਹ ਚਾਰੇ ਦਵਾਈਆਂ ਬਾਰੇ ਗੱਲ ਕਰਦੇ ਹਾਂ ਆਪਾਂ। ਇਹ ਚਾਰੇ ਦਵਾਈਆਂ ਵਿੱਚੋਂ ਤੁਸੀਂ ਜਿਹੜੀ ਦਵਾਈ ਤੁਹਾਨੂੰ ਬੈਟਰ ਲੱਗਦੀ ਆ ਅਤੇ ਤੁਹਾਡੇ ਨੇੜੇ ਉਪਲਬਧ ਆ, ਉਹ ਆਪਾਂ ਕਰ ਦੇਣੀ ਇਹਨਾਂ ਵਿੱਚੋਂ। ਪਹਿਲਾਂ ਗੱਲ ਕਰਦੇ ਹਾਂ ਆਪਾਂ ਮੋਟਾਰ ਦੀ। ਜਿਹੜੀ ਮੋਟਾਰ ਆ, ਇਹ ਕਾਰਟਾਪ ਹਾਈਡਰੋਕਲੋਰਾਈਡ ਪਝੱਤਰ ਪਰਸੈਂਟ ਸਾਲਟ ਇਹਦਾ। ਇਹ ਆਪਾਂ ਨੇ ਇੱਕ ਸੌ ਸੱਤਰ ਗ੍ਰਾਮ ਤੋਂ ਲੈ ਕੇ ਦੋ ਸੌ ਗ੍ਰਾਮ ਤੱਕ ਇਹਦੀ ਡੋਜ਼ ਆਪਾਂ ਨੇ ਪ੍ਰਤੀ ਏਕੜ ਕਿੱਲੇ ਦੀ ਵਰਤਣੀ ਆ ਅਤੇ ਪਾਣੀ ਵੀ ਆਪਾਂ ਨੇ ਇੰਨਾ ਹੀ ਲਾਉਣਾ। ਜੇ ਦੋ ਸੌ ਗ੍ਰਾਮ ਡੋਜ਼ ਆ ਤਾਂ ਦੋ ਸੌ ਲੀਟਰ ਪਾਣੀ ਵਰਤਣਾ ਆਪਾਂ ਨੇ। ਇੱਕ ਪੰਪ ਦੀ ਵੀਹ ਗ੍ਰਾਮ ਬੈਠੀ ਹੈ ਇਹ, ਉਹ ਹਿਸਾਬ ਗੱਲ ਵੀ ਦੋ ਸੌ ਲੀਟਰ ਵਿੱਚ ਦੋ ਸੌ ਗ੍ਰਾਮ। ਫੇਮ ਦੀ ਗੱਲ ਕਰੀਏ, ਇਹ ਵਰਤਣੀ ਆਪਾਂ ਨੇ ਵੀਹ ਐਮ ਐਲ ਡੋਜ਼ ਪ੍ਰਤੀ ਕਿੱਲੇ ਦੀ। ਇਹ ਦੋ ਸੌ ਲੀਟਰ ਪਾਣੀ ਵਿੱਚ ਵੀਹ ਐਮ ਐਲ ਦਵਾਈ ਵਰਤਣੀ ਆਪਾਂ ਨੇ। ਵੀ ਦੇਖ ਲਓ, ਇੱਕ ਪੰਪ ਦੀ ਜੇ ਆਪਾਂ ਦਸ ਪੰਪ ਲਾਉਂਦੇ ਆ ਤਾਂ ਦੋ ਐਮ ਐਲ ਪੈਂਦੀ ਆ। ਉਹ ਹਿਸਾਬ ਨਾਲ ਦੇਖ ਲਿਓ, ਜੇ ਤੁਸੀਂ ਪੰਦਰਾਂ ਲੀਟਰ ਵਾਲਾ ਪੰਪ ਆ ਤਾਂ ਉਹ ਹਿਸਾਬ ਨਾਲ ਦਵਾਈ ਹੋਰ ਸਿਸਟਮ ਕਾ ਪੈਣੀ ਆ, ਵੀਹ ਵਾਲੇ ਵਿੱਚ ਦੋ ਐਮ ਐਲ ਪੈਣੀ ਆ। ਦੋ ਸੌ ਲੀਟਰ ਪਾਣੀ ਲਾਉਣਾ ਆਪਾਂ ਨੇ ਘੱਟੋ ਘੱਟ, ਠੀਕ ਹੈ ਜੀ। ਉਹ ਤੋਂ ਬਾਅਦ ਆਉਂਦੀ ਆਪਣੀ ਕੋਰਾਜਨ। ਕੋਰਾਜਨ ਆਪਾਂ ਨੇ ਵਰਤਣੀ ਹੈ ਕਿੱਲੇ ਦੀ ਸੱਠ ਐਮ ਐਲ। ਇਹਦੇ ਵਾਸਤੇ ਵੀ ਦੋ ਸੌ ਲੀਟਰ ਪਾਣੀ ਰੈਕਮੈਂਡ ਕੀਤਾ ਗਿਆ ਘੱਟੋ ਘੱਟ, ਵੀ ਦੋ ਸੌ ਲੀਟਰ ਪਾਣੀ ਆਪਾਂ ਨੇ ਲਾਉਣਾ ਹੀ ਲਾਉਣਾ। ਜਿਹੜੀ ਤੀਜੀ ਦਵਾਈ, ਉਹਨਾਂ ਚੌਥੀ ਦਵਾਈ ਦੀ ਗੱਲ ਕਰੀਏ, ਐਪਲੀਕੋ।
ਇਹ ਦਵਾਈ ਵਿੱਚ ਜੇ ਆਪਾਂ ਇਹ ਦਵਾਈ ਕਰਨੀ ਆ ਤਾਂ ਆਪਾਂ ਨੂੰ ਫਿਰ ਕੋਰਾਜਨ ਕਰਨ ਦੀ ਲੋੜ ਨਹੀਂ, ਕਿਉਂਕਿ ਇਹ ਦਵਾਈ ਵਿੱਚ ਆਪਣਾ ਕੋਰਾਜਨ ਵਾਲਾ ਸਾਲਟ ਵੀ ਆ ਜਾਣਾ ਅਤੇ ਲੈਮਟਾ ਵਾਲਾ ਵੀ ਆ ਜਾਣਾ। ਇਹਦੇ ਵਿੱਚ ਆਪਣੇ ਦੋ ਸਾਲਟ ਆ। ਜੇ ਆਪਾਂ ਇਹ ਕਰਨੀ ਚਾਹੁੰਦੇ ਆ ਐਪਲੀਕੋ ਸਿੰਜੈਂਟਾ ਦੀ, ਇਹ ਦਵਾਈ ਬਹੁਤ ਵਧੀਆ ਪੱਤਾ ਲਪੇਟ ਵਾਸਤੇ। ਜਿਹੜੀ ਇਹਦੀ ਡੋਜ਼ ਆ, ਇਹਦੀ ਡੋਜ਼ ਆਪਾਂ ਨੇ ਵਰਤਣੀ ਆ ਸੌ ਐਮ ਐਲ। ਸੌ ਐਮ ਐਲ ਹੋ ਗਿਆ, ਯਾਨੀ ਕਿ ਦੋ ਸੌ ਲੀਟਰ ਪਾਣੀ ਵਿੱਚ ਸੌ ਐਮ ਐਲ, ਵੀਹ ਲੀਟਰ ਪਾਣੀ ਵਿੱਚ ਹੋ ਗਈ ਦਸ ਐਮ ਐਲ। ਇਹ ਵਰਤਣੀ ਆਪਾਂ ਨੇ। ਬਾਕੀ ਜਿਹੜੀ ਇਹ ਚਾਰਾਂ 'ਚੋਂ ਜਿਹੜੀ ਤੁਸੀਂ ਦਵਾਈ ਕਰਨਾ ਚਾਹੁੰਦੇ ਕਰ ਸਕਦੇ ਆ, ਜਿਹੜੀ ਤੁਹਾਨੂੰ ਵਧੀਆ ਲੱਗਦੀ ਆ। ਵੈਸੇ ਚਾਰੇ ਦਵਾਈਆਂ ਵਧੀਆ ਏ। ਉਹ ਤੋਂ ਬਾਅਦ ਵਰਤਣ ਵੇਲੇ ਆਪਾਂ ਨੇ ਘੱਟੋ ਘੱਟ ਇਹਨਾਂ ਨੂੰ ਦੋ ਸੌ ਲੀਟਰ ਪਾਣੀ ਲਾਉਣਾ, ਠੀਕ ਆ। ਹੋ ਸਕੇ ਤਾਂ ਜੇ ਆਪਣੀ ਦੁਪਹਿਰ ਤੋਂ ਬਾਅਦ ਕਰ ਲਈਏ ਤਾਂ ਸਭ ਤੋਂ ਵਧੀਆ ਗੱਲ ਆ, ਕਿਉਂਕਿ ਫਿਰ ਸ਼ਾਮ ਟਾਈਮ ਜਿਹੜੀ ਸੁੰਡੀ ਆ ਉਹ ਬਾਹਰ ਨਿਕਲਦੀ ਆ ਭੋਜਨ ਕਰਨ ਵਾਸਤੇ, ਫਿਰ ਰਾਤ ਨੂੰ ਉਹਦੇ ਪਰ ਇਹਦਾ ਵਧੀਆ ਅਸਰ ਰਹਿੰਦਾ ਦਵਾਈ ਦਾ, ਜੇ ਆਪਾਂ ਇਹਨੂੰ ਦੁਪਹਿਰ ਤੋਂ ਬਾਅਦ ਕਰ ਲਈਏ। ਬਾਕੀ ਕਿਉਂਕਿ ਹੁਣ ਬਰਸਾਤ ਦੇ ਦਿਨ ਆ, ਮੌਸਮ ਦੇਖ ਕੇ ਸਪਰੇਅ ਕਰਨੀ ਆ ਵੀ ਕਿੱਦਾਂ ਦਾ ਮੌਸਮ ਆ। ਜੇ ਤੁਹਾਨੂੰ ਲੱਗਦਾ ਵੀ ਦੋ ਘੰਟੇ 'ਚ ਬਾਰਿਸ਼ ਆਉਣ ਵਾਲੀ ਆ, ਫਿਰ ਤੁਸੀਂ ਸਪਰੇਅ ਨਹੀਂ ਕਰਨੀ। ਜੇ ਤੁਹਾਨੂੰ ਲੱਗਦਾ ਵੀ ਅੱਠ ਤੋਂ ਦਸ ਘੰਟੇ ਲੰਘ ਜੂਗੇ, ਫਿਰ ਤੁਸੀਂ ਸਪਰੇਅ ਕਰ ਦਿਓ। ਬਾਕੀ ਸਪਰੇਅ ਦੇ ਗੈਲ ਜਿਹੜਾ ਆਪਣਾ ਸਟਿੱਕਰ ਆਉਂਦਾ, ਜਿਹਨੂੰ ਆਪਾਂ ਸਟਿੱਕਰ ਵੀ ਕਹਿੰਦੇ ਆ, ਚਿਪਕੂ ਵੀ ਕਹਿੰਦੇ ਆ, ਕਈ ਨਾਮਾਂ ਦੇ ਨਾਲ 'ਤੇ ਆਉਂਦਾ ਬਾਜ਼ਾਰ ਵਿੱਚ, ਉਹ ਤੁਸੀਂ ਜ਼ਰੂਰ ਪਾ ਲਿਓ। ਵੀਹ ਲੀਟਰ ਵਾਲੇ ਪੰਪ 'ਚ ਦਸ ਐਮ ਐਲ ਬਹੁਤ ਆ ਉਹ ਉਹ ਮਿਕਸ ਕਰਕੇ ਤੁਸੀਂ ਸਪਰੇਅ ਕਰਨੀ ਆ। ਸਟਿੱਕਰ ਦੀ ਵਰਤੋਂ ਜ਼ਰੂਰ ਕਰੋ ਤਾਂ ਕਿ ਬਈ ਜੇ ਬਾਰਿਸ਼ ਵੀ ਹੋ ਜਾਵੇ ਤਾਂ ਫਿਰ ਜਿਹੜਾ ਵੀ ਪੱਤੇ ਵਿੱਚ ਐਨ ਚੰਗੀ ਤਰ੍ਹਾਂ ਫੈਲ ਜਾਂਦੀ ਆ। ਬਾਰਿਸ਼ ਦਾ ਕੁਝ ਅਸਰ ਘਟਾ ਦਿੰਦਾ ਉਹ ਜੇ ਪੈ ਵੀ ਜਾਵੇ। ਇਹ ਚਾਰੇ ਦਵਾਈਆਂ ਗੱਲ ਤੁਹਾਡੇ ਬਾਰੇ ਗੱਲਬਾਤ ਕੀਤੀ ਆ, ਜਿਹੜੀ ਦਵਾਈ ਤੁਹਾਨੂੰ ਵਧੀਆ ਲੱਗਦੀ ਤੁਸੀਂ ਕਰ ਸਕਦੇ ਹੋ। ਇਹ ਸੀ ਇਹਨਾਂ ਦਵਾਈਆਂ ਬਾਰੇ, ਪੱਤਾ ਲਪੇਟ ਬਾਰੇ ਗੱਲਬਾਤ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।